ਇਹ ਵੀਰੇ ਤਿੰਨੇ ਫੀਮੇਲ ਹੈ ਜੀ।
ਫੀਮੇਲ, ਠੀਕ ਹੈ।
ਹਾਂਜੀ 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 ਵੀਰੇ, ਇਹ ਵੀਰੇ ਦੇ ਆਪਾਂ ਨੇ।
ਕੰਨ ਹੀ ਬਹੁਤ ਵੱਡਾ ਯਾਰ ਇਹਦੇ। ਇਹ ਬਾਈ ਨੂੰ,
ਹਾਂਜੀ ਬਾਈ।
ਹਾਂਜੀ ਹਾਂਜੀ।
ਠੀਕ ਹੈ। ਪਹਿਲਾਂ ਵੀ ਰੱਖਦੇ ਹੋ ਬਾਈ?
ਵੀਰੇ ਹੈਗੇ ਆ ਪਹਿਲੇ ਵੀ ਦੋ ਕਨਾਕ ਆਪਣੇ ਕੋਲੇ।
ਅੱਛਾ, ਲੈਂਥ ਬਹੁਤ ਆ ਬਈ ਬੱਕਰੀ ਦੇ, ਬੱਚੇ ਦੇ ਕੰਨ ਬਹੁਤ ਨੇਗੇ। ਇੱਧਰ ਦਿਖਾਈ, ਬੱਚਾ ਵੀ ਦਿਖਾ ਦੇ ਪੂਰੀ ਚੰਗੀ ਤਰ੍ਹਾਂ। ਪੂਰੀ ਵਧੀਆ ਬੱਕਰੀ ਹੈ। ਕਿੰਨੇ ਨਗ ਲਿਆਂਦੇ ਸੀ ਵੀ ਆ ਬੱਚੇ?
ਇਹ ਬੱਚਾ ਉਹ ਜਿਹੜਾ ਖੜਾ ਜੀ ਇਸ ਬੱਕਰੀ ਦਾ ਆ,
ਹੂੰ, ਆ ਕਾਲਾ ਬੱਚਾ ਕੀ ਦਾ?
ਕਾਲਾ ਪੱਠ ਦਾ।
ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੁੱਲਾਂਪੁਰ ਆਏ ਹੋਇਆਂਗੇ ਅੱਜ ਬੱਕਰੀਆਂ ਦੀ ਮੰਡੀ ਤੇ, ਹਨਾ। ਗੱਲਬਾਤ ਕਰੀਏ, ਹੁਣ ਸੀਜ਼ਨ ਵੀ ਲੰਘ ਚੁੱਕਿਆ, ਮੰਡੀਆਂ ਦੇ ਵਿੱਚ ਆ ਜਾਓ ਕੁਰਬਾਨੀ ਕਰਕੇ। ਰਸ਼ ਬੱਕਰੇ ਬੱਕਰੀਆਂ ਦੀ ਪੂਰੀ ਲੋੜ ਹੈਗੀ ਮੰਡੀ ਦੇ ਵਿੱਚ। ਤੁਸੀਂ ਵੇਚਣੇ ਨੇ ਲਿਆ ਸਕਦੇ ਹੋਗੇ, ਖਰੀਦਣੇ ਨੇ ਤਾਂ ਆ ਸਕਦੇ ਹੋਗੇ। ਸ਼ਨੀਵਾਰ ਨੂੰ ਸਕਰੀਨ ਤੇ ਨੰਬਰ ਹੁੰਦੇ ਨੇ, ਜਾਣਕਾਰੀ ਲੈ ਕੇ ਇੱਥੇ ਆ ਸਕਦੇ ਹੋਗੇ। ਇੱਥੇ ਬੱਕਰਾ ਦਿਖਾ ਦਿੰਦੇ ਤੁਹਾਨੂੰ ਆਹ ਬੱਕਰਾ, ਤੇ ਇਸ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਬਾਈ ਹੋਰਾਂ ਨੇ ਕਿਹੜਾ ਨਗ ਵੇਚੇ ਨੇ ਘਰ ਦੇ ਆਪਦੇ ਬੱਕਰਿਆਂ ਦੇ, ਯਾਨੀ ਕਿ ਬੱਚੇ ਵਗੈਰਾ ਹੈਗੇ ਨੇਗੇ, ਉਹ ਵੇਚੇ ਨੇਗੇ। ਬਾਈ ਆਏ ਹੋਏ ਨੇ ਇੱਥੇ ਆਪਣੇ ਕੋਲੇ। ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਆ? ਸਤਿ ਸ਼੍ਰੀ ਅਕਾਲ ਵੀਰੇ।
ਪਿੰਡ ਪਵਾਲਾ ਵੀਰੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਹੈ।
ਹਾਂਜੀ ਹਾਂਜੀ।
ਕੀ ਵੇਚੇ ਅੱਜ ਤੁਸੀਂ ਉਰੇ?
ਇਹ ਵੀਰੇ ਤਿੰਨ ਬੱਚਿਆਂ ਦੀ ਆਪਾਂ ਨੇ ਵੀਰੇ ਉਹਨਾਂ ਨੂੰ।
ਆ ਬੱਚੇ ਕੀ ਨੇ ਇਹ?
ਹਾਂਜੀ ਹਾਂਜੀ। ਇਹ ਵੀਰੇ ਤਿੰਨੇ ਫੀਮੇਲ ਹੈ ਜੀ।
ਫੀਮੇਲ, ਠੀਕ ਹੈ।
ਹਾਂਜੀ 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 ਵੀਰੇ।
ਕੰਨ ਹੀ ਬਹੁਤ ਵੱਡਾ ਯਾਰ ਇਹਦੇ। ਠੀਕ ਹੈ। ਕਿੰਨੇ ਦਿਨਾਂ ਦੇ ਨੇ?
ਇਹ ਜਿਹੜੇ ਵੀਰੇ ਸਨੀ ਗਿੱਲ ਕੋਲ ਵੱਡਾ ਬੱਕਰਾ ਨਹੀਂ ਹੈਗਾ ਗੱਬਰ, ਉਹ ਆਪਣੇ ਘਰ ਤੇ ਗਿਆ ਬੱਚਾ ਵੀਰੇ, ਉਹ ਪੀਲੀ ਅੱਖ ਵਾਲਾ।
ਹਾਂ, ਅੱਛਾ, ਤੁਹਾਡੇ ਕੋਲੋਂ ਗਿਆ ਉਹਦੇ ਉਹ ਖੂਨ ਆ ਯਾਨੀ ਕਿ।
ਹਾਂਜੀ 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 ਹਾਂਜੀ। ਉਹ ਬਲੱਡ ਲਾਈਨ ਆ ਮਤਲਬ ਵੀ ਆਪਣੇ ਕੋਲ। ਹਾਂਜੀ ਹਾਂਜੀ।
ਠੀਕ ਹੈ। ਉਹਦਾ ਕੱਦ ਕਿੱਡਾ ਕੁ ਬੱਚੇ ਦਾ ਜਿਹਦੇ ਬੱਚੇ ਨੇ ਇਹ ਫਿਰ?
ਉਹਦਾ ਤਾਂ ਵੀਰੇ ਹੁਣ ਕੱਦ ਹੈਗਾ ਚਾਲੀ ਕੁ ਇੰਚ ਕੱਦ ਆ ਜਿਹੜਾ ਬੱਚਾ ਆਪਣੇ ਕੋਲ ਹੁਣ ਰੱਖਿਆ ਵਾ।
ਅੱਛਾ, ਕਿੰਨੇ ਦੰਦਾਂ ਦਾ?
ਹਾਂਜੀ ਹਾਂਜੀ। ਉਹ ਹੈਗਾ ਵੀਰੇ ਚਾਰ ਦੰਦ ਦਾ ਬੱਚਾ।
ਚਾਰ ਦੰਦ ਦਾ। ਇਹਦੇ ਬੱਚੇ ਨੇ ਗਏ ਤਿੰਨੇ ਫੀਮੇਲਾਂ?
ਹਾਂਜੀ ਹਾਂਜੀ ਹਾਂਜੀ। ਤਿੰਨੇ ਫੀਮੇਲ ਹੈ ਵੀਰੇ। ਹਾਂਜੀ ਹਾਂਜੀ ਹਾਂਜੀ।
ਇਹ ਬਾਈ ਨੂੰ ਦਿੱਤੀਆਂ ਨਹੀਂ ਆ?
ਇਹ ਵੀਰੇ ਦੇ ਆਪਾਂ ਨੇ।
ਇਹ ਬਾਈ ਨੂੰ,
ਹਾਂਜੀ ਬਾਈ।
ਹਾਂਜੀ ਹਾਂਜੀ
ਠੀਕ ਹੈ। ਪਹਿਲਾਂ ਵੀ ਰੱਖਦੇ ਹੋ ਬਾਈ?
ਵੀਰੇ ਹੈਗੇ ਆ ਪਹਿਲੇ ਵੀ ਦੋ ਕਨਾਕ ਆਪਣੇ ਕੋਲੇ।
ਅੱਛਾ, ਦੋ ਕੁ ਸ਼ੌਂਕ ਨੂੰ ਰੱਖਦੇ ਹੋਗੇ ਹੈਂ।
ਹਾਂਜੀ ਹਾਂਜੀ, ਸ਼ੌਂਕ ਨਹੀਂ ਹੈ ਵੈਸੇ ਉਹਦੇ। ਹਾਂ, ਸ਼ੌਂਕ ਨਹੀਂ।
ਹਾਂਜੀ ਹਾਂਜੀ।
ਕਮਾਲ ਦੀ ਗੱਲ ਆ, ਬਹੁਤ ਸੋਹਣੇ ਬੱਚੇ ਨੇਗੇ, ਜਾਨਵਰ ਚੀਜ਼ਾਂ ਨੇਗੀਆਂ ਨਾ। ਤੇ ਆਹ ਬੱਕਰਾ ਬਈ?
ਇਹ ਵੀਰੇ ਅੰਕਲ ਦਾ ਮਤਲਬ ਵੀ ਆਪਣੇ ਦਾ ਨਾਲ ਆਇਆ।
ਅੱਛਾ, ਕੀ ਮੰਗਿਆ ਊਂ ਇਹਦਾ?
ਹਾਂਜੀ। ਇਹਦਾ ਵੀਰੇ ਸੱਠ ਹਜ਼ਾਰ ਰੁਪਏ ਡਿਮਾਂਡ ਕਰਦੇ ਜੀ।
ਲੱਗਿਆ ਕੀ ਇਹ ਤੇ?
ਇਹਦੇ ਲੱਗਿਆ ਨਹੀਂ ਹਲੇ ਕੁਛ ਵੀਰੇ।
ਲੱਗਿਆ ਨਹੀਂ ਕੁਛ?
ਹਾਂਜੀ ਹਾਂਜੀ।
ਠੀਕ ਹੈ।
ਇਹ ਆਪਾਂ ਬੱਚੇ ਸਪੈਸ਼ਲ ਬੱਚੇ ਦੇਣਾ ਇਹਦੇ ਵੀਰ ਨੂੰ ਜੀ।
ਅੱਛਾ ਅੱਛਾ,
ਇਹ ਆਪਣੀ ਵੀਡੀਓ ਤੇ ਦੇਖ ਕੇ ਨਾ ਇੰਸਟਾਗ੍ਰਾਮ ਤੇ ਗੱਲ ਹੋਈ ਤੀ ਬਾਈ ਨਾਲ।
ਓਕੇ। ਕੰਨ ਕਿੰਨਾ ਇੰਚ ਹੋਊਗਾ?
ਹਾਂਜੀ। ਇਹਦਾ ਵੀਰ ਆਪਣੇ ਕੋਲ ਲੈ ਕੇ ਤੇ ਮਾਣੂ ਕੋਲੇ ਲੈ ਕੇ ਤੇ ਆਪਣੇ ਕੋਲ ਪੱਠ ਇੱਕ ਅਠਾਰਾਂ ਇੰਚ ਕੰਨ ਤੇ ਉਹਦੇ ਫੀਮੇਲ ਦੇ ਪੰਜ ਮਹੀਨੇ ਦੇ, ਇਹ ਉਹ ਬਲੱਡ ਲਾਈਨ 'ਚ ਤੇ ਆਪਣੀ 'ਚ ਤੇ ਜੀ।
ਹੂੰ,
ਇਹ ਆਪਾਂ ਪੰਜਾਹ ਹਜ਼ਾਰ 'ਚ ਸੇਲ ਕਰੇ ਬੱਚੇ ਵੀਰ ਨੂੰ ਜੀ, ਤਿੰਨੇ ਬੱਚੇ।
ਓਕੇ। ਪੰਜਾਹ ਹਜ਼ਾਰ ਦੇ ਤਿੰਨੇ, ਤਿੰਨੇ ਬੱਚੇ ਪੰਜਾਹ ਹਜ਼ਾਰ ਦੇ ਸੇਲ।
ਹਾਂਜੀ ਹਾਂਜੀ
ਕਿਸੇ ਦੀ ਉਮਰ ਵੱਧ ਘੱਟ ਵੀ ਹੋਊਗੀ ਇਹਨਾਂ ਚੋਂ?
ਹਾਂਜੀ।
ਜਿਵੇਂ ਆਹ ਛੋਟਾ ਲੱਗਦਾ।
ਇਹਨਾਂ 'ਚ ਇਹਦਾ ਸੱਤ ਅਪ੍ਰੈਲ ਦਾ ਜਨਮ ਹੈ ਜੀ, ਇਹਦਾ ਉਨੱਤੀ ਮਈ ਦਾ ਜੀ, ਇਹਦਾ 'ਚ ਬਾਰਾਂ ਤੇਰਾਂ ਮਈ ਦਾ, ਇਹਦਾ ਅਪ੍ਰੈਲ ਦਾ।
ਹਾਂ, ਠੀਕ ਹੈ। ਪਾਲ ਲੂਗਾ ਬਾਈ?
ਹਾਂਜੀ ਹਾਂਜੀ
ਪਲ ਜਾਣਗੇ ਬਾਈ?
ਪਾ ਲਾਂਗੇ ਬਾਈ ਯਾਰ, ਹਾਂ ਪਾਲੇ ਬਾਈ, ਪਾਲਾਂਗੇ।
ਅੱਛਾ, ਪੰਜਾਹ ਹਜ਼ਾਰ ਦੀਆਂ ਤਿੰਨ ਪੱਠਾਂ ਦੇਖੋ, ਨਿੱਕੀਆਂ ਨਿੱਕੀਆਂ ਨੇਗੀਆਂ, ਚਲੋ ਪਲ ਜਾਣਗੀਆਂ। ਕੰਨ ਹੋਰ ਲੰਮੇ ਹੋ ਜਾਣਗੇ।
ਹਾਂਜੀ ਹਾਂਜੀ। ਫਿਰ ਹੁਣ ਆਪਣੇ ਕੋਲ ਮਾਣੂ ਕੋਲੇ ਦੇ ਗਏ ਸੰਧੂ ਸਾਹਿਬ ਹੁਣੀ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਪੱਠ ਦੀ ਆਪਾਂ ਨੇ ਉਹਨਾਂ ਜੀ, ਅਠਾਰਾਂ ਇੰਚ ਕੰਨ ਤੇ ਜੀ ਉਹਦੇ।
ਹਾਂ, ਅੱਛਾ, ਓਕੇ। ਇਹ ਆਪਦੇ ਬੱਚੇ ਹੁੰਦੇ ਨੇ ਆਪਣੇ ਕੋਲ ਤਾਂ ਨਾ।
ਹਾਂਜੀ ਹਾਂਜੀ। ਆਪਣੇ ਘਰ ਦੇ ਆਪਣੇ। ਹਾਂਜੀ ਹਾਂਜੀ।
ਠੀਕ ਹੈ। ਕਿੰਨੇ ਕੁ ਨਗ ਰੱਖੇ ਨੇ?
ਆਪਣੇ ਕੋਲ ਹੈਗਾ ਚਾਲੀ ਪੰਜਾਹ ਨਗ ਹੈ ਵੀਰ।
ਅੱਛਾ, ਸ਼ੁਰੂ ਤੋਂ।
ਹਾਂਜੀ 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 ਹਾਂਜੀ, ਸ਼ੁਰੂ ਤੋਂ ਹੀ ਆਪਣੇ ਮਤਲਬ ਬਾਬੇ ਦਾਦੇ ਕੰਮ ਕਰਦੇ ਜੀ। ਹਾਂਜੀ ਹਾਂਜੀ।
ਓਕੇ, ਐ ਨਹੀਂ ਹੈਗਾ ਵੀ ਯਾਨੀ ਕਿ ਨਵੇਂ ਲੱਗਿਓ।
ਨਹੀਂ ਨਹੀਂ, ਨਵੇਂ ਨਹੀਂ ਹੈਗੇ ਨਵੇਂ।
ਠੀਕ ਹੈ, ਕੰਮ ਵਧੀਆ ਚੱਲੀ ਜਾਂਦਾ ਫਿਰ ਤਾਂ, ਚੰਗੀ ਗੱਲ ਆ।
ਹਾਂਜੀ, ਵਧੀਆ ਚੱਲੀ ਜਾਂਦਾ ਪਰ ਵਧੀਆ ਕੰਮ ਕਾਰ ਦਾ ਵਧੀਆ।
ਚੱਲ ਠੀਕ ਹੈ ਵੀਰੇ, ਧੰਨਵਾਦ ਹੈ।
ਠੀਕ ਹੈ ਜੀ, ਧੰਨਵਾਦ।
ਓਕੇ, ਆ ਬੱਕਰਾ ਦੇਖੋ, ਆ ਵੀ ਬੜਾ ਸੋਹਣਾ ਸੀ ਇਹਨਾਂ ਦਾ। ਬਾਈ ਆਇਆ, ਕਿਹੜੇ ਬਾਈ ਸੀਗੇ ਨਾਲ ਜਿਨ੍ਹਾਂ ਦਾ ਇਹ? ਉਹ ਹੈ ਨਹੀਂ?
ਇਹ ਨਾਲੇ ਅੰਕਲ ਆਈ। ਹਾਂਜੀ, ਆਪਣੇ ਨਾਲੇ ਆਏ ਬਈ।
ਅੱਛਾ, ਇਹਨਾਂ ਦੇ ਨਾਲ ਹੀ ਸੀਗਾ। ਬੱਕਰਾ ਸੋਹਣਾ ਗਾ, ਸੱਠ ਹਜ਼ਾਰ ਮੁੱਲ ਕਰਿਆ ਸੀਗਾ। ਹਾਈਟ ਕਿੰਨੀ ਦੱਸੀ ਸੀਗੀ ਆਪਾਂ?
ਹਾਈਟ ਇਹਦੀ ਬਿਆਲੀ ਇੰਚ ਹੋਊਗੀ ਵੀਰੇ।
ਬਿਆਲੀ ਇੰਚ ਹੈ ਨਾ। ਦੰਦ ਕਿੰਨੇ ਦਾ?
ਹਾਂਜੀ ਹਾਂਜੀ। ਦੰਦ ਛੇ ਦੰਦ ਹੈ ਵੀਰੇ।
ਛੇ ਦੰਦ, ਹਲੇ ਦੋ ਦੰਦ ਹੋਰ ਕੱਢਣੇ ਨੇ।
ਹਾਂਜੀ ਹਾਂਜੀ ਹਾਂਜੀ, ਹਾਈਟ ਕਰੂਗਾ ਹਾਲੇ ਤਾਂ ਜੀ ਆਹ।
ਹਾਈਟ ਵੀ ਕਰੂਗਾ। ਹੂੰ, ਬਹੁਤ ਠੀਕ ਆ, ਵਧੀਆ ਬਣਦਾ ਤੰਦ ਦਾ।
ਹਾਂਜੀ ਹਾਂਜੀ, ਹਾਈਟ ਕਰੂਗਾ।
ਰੰਗ ਥੋੜਾ ਚੋਕਲੇਟੀ ਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ।
ਠੀਕ ਆ ਬਾਈ। ਆ ਪੂਰੀ ਲਈ ਫਿਰ ਦੇਣਗੇ, ਵੇਚਣੀ ਹੈਗੀ, ਨਾਲ ਇੱਕ ਦੇ ਦਾਂਗੇ ਇਹਦੇ ਬੱਕਰਾ। ਬੱਕਰਾ ਦਿਖਾਈ ਇੱਧਰ ਆ, ਦਿਖਾਇਓ ਬਾਪੂ ਜੀ। ਇਹਦੇ ਪੈਸੇ ਕਿੰਨੇ ਮੰਗਦੇ ਹੋ ਲਾਣੇਦਾਰ ਸਾਹਿਬ?
ਇਹ ਅਠਾਈ ਹਜ਼ਾਰ।
ਅਠਾਈ ਹਜ਼ਾਰ ਜੀ। ਅੱਛਾ, ਬੱਕਰੀ ਕੈ ਸੂਏ ਲਾ ਗਈ?
ਇਹ ਇਹ ਦੂਏ ਸੂਏ ਪਰ
ਹੂੰ, ਦੰਦ ਕਿੰਨੇ ਲਾ ਗਈ ਇਹ?
ਦੰਦ ਤਾਂ ਦੇਖ ਲਓ,
ਦੇਖਿਓ ਮਾੜਾ ਜਿਹਾ ਖੋਲਿਓ। ਦੰਦ ਗਿਣ ਲਈਏ, ਅੱਠ ਲਾ ਗਈ। ਦੰਦ ਪੂਰੇ ਨੇਗੇ, ਘਾਸਾ ਕੋਈ ਨਹੀਂ ਪਿਆ ਹੈਗਾ, ਯਾਨੀ ਕਿ ਨਵਿਆਂ ਦੇ ਵਿੱਚ ਹੈਗੀ।
ਨਵਿਆਂ ਚਾਹੀਏ।
ਹੈ ਬੱਕਰਾ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ? ਮਹੀਨਾ, ਡੇਢ ਮਹੀਨਾ?
ਇਹਨੂੰ ਹੋ ਗਿਆ ਡੇਢ ਮਹੀਨਾ।
ਡੇਢ ਮਹੀਨਾ, ਠੀਕ ਆ। ਕਿਆ ਮੁੱਲ ਕਰਿਆ ਫਿਰ?
ਇਹ ਅਠਾਈ ਹਜ਼ਾਰ ਜੀ।
ਕਿੰਨਾ ਕੁ ਲੱਗ ਗਿਆ?
ਇਹ ਲੱਗ ਗਿਆ ਚੌਵੀ ਹਜ਼ਾਰ ਰੁਪਏ।
ਦੇਣੀ ਕਿੱਥੇ ਦੀ ਸੀ ਫਿਰ?
ਬਸ ਮੈਂ ਤੇ ਪੰਜ ਚਾਰ ਸੌ ਹੋਰ ਘੱਟ ਕਰ ਲੂੰਗਾ।
ਪੰਜ ਚਾਰ ਸੌ ਹੀ ਕੱਢ ਨੇ ਵੀ, ਸਾਢੇ ਸਤਾਈ ਸੌ ਦੀਆਂ, ਸਾਢੇ ਸਤਾਈ ਹਜ਼ਾਰ ਦੀ। ਕੱਦ ਕਾਠ ਹੈਗਾ, ਲੈਂਥ ਬਹੁਤ ਆ ਵੀ ਬੱਕਰੀ ਦੇ, ਬੱਚੇ ਦੇ ਕੰਨ ਬਹੁਤ ਨੇਗੇ। ਇੱਧਰ ਦਿਖਾਈ, ਬੱਚਾ ਵੀ ਦਿਖਾ ਦੇ ਪੂਰੀ ਚੰਗੀ ਤਰ੍ਹਾਂ। ਪੂਰੀ ਵਧੀਆ ਬੱਕਰੀ ਹੈ। ਕਿੰਨੇ ਨਗ ਲਿਆਂਦੇ ਸੀ ਜੀ?
ਅਸੀਂ ਲੈ ਲਈ ਪੰਜ ਨਗ,
ਕਿੰਨੇ ਵੇਚ ਤੇ?
ਚਾਰ ਵਜੇ ਤੇ
ਆਹ ਇੱਕ ਰਹਿ ਗਿਆ, ਇਹ ਕਾਹ ਤੋਂ ਖੜਾ ਲਿਆ ਫਿਰ?
ਇੱਕੋ ਰਹਿ ਗਈ ਬਸ। ਉਹ ਇਹ
ਇਹ ਤਾਂ ਲੰਘ ਹੀ ਜਾਣਾ ਸੀ, ਇੰਨਾ ਸੋਹਣਾ ਨਗ ਸੀ।
ਲੱਗੀ ਹੋਈ ਉਹਦੀ ਇਹ ਵੀ।
ਅੱਛਾ ਠੀਕ ਹੈ, ਗੇੜਾ ਕਢਾ ਰਹੇ ਸੀ ਗਰਮੀ ਦਾ। ਗਰਮੀ ਦੇ ਵਿੱਚ ਅਸਲ ਦੇ ਵਿੱਚ ਕਹਿੰਦੇ ਗੇੜਾ ਕਢਾ ਦਈਏ, ਹੋਰ ਗਾਹਕਾਂ ਨੂੰ ਦਿਖਾ ਦਈਏ, ਵੇਚਤਾ ਵਿਕੀ ਉਹ ਪਈ ਹੈ ਲਗਭਗ ਇਹ। ਹਾਂ ਚੰਗਾ ਬਾਪੂ ਜੀ। ਉਹ ਲੈ ਵੀ ਆ ਜਾਓ, ਆ ਜਾਓ ਬਾਈ। ਆਹ ਬੰਦੇ ਦੀਆਂ ਬੱਕਰੀਆਂ ਦਿਖਾਉਂਦੇ ਆ, ਬੰਦਾ ਬਹੁਤ ਨਰਮਾ ਯਾਨੀ ਕਿ ਸਾਊ ਹੈਗਾ ਨਾ। ਬੱਕਰੀਆਂ ਕੀ ਭਾਅ ਦੀਆਂ ਨੇ ਅੱਜ ਪੁੱਛ ਦਿਆਂਗੇ। ਲੰਬੀਆਂ ਬੱਕਰੀਆਂ ਸੀ, ਮੈਂ ਸੋਚਿਆ ਮੈਂ ਕਿਹਾ ਚੱਲ ਦਿਖਾ ਦਈਏ, ਇਹਦੇ ਕੋਲ ਹੁੰਦੀਆਂ ਵੀ ਨੇ ਨਾ। ਲੰਬੀ ਲੰਬੀ ਬੱਕਰੀਆਂ ਦਿਖਾ ਬਾਈ, ਇਹਦਾ ਕੀ ਮੰਗਿਆ?
ਇਹਦਾ ਮੁੱਲ ਤਾਂ ਕਰਦੇ ਆ ਵੀਰੇ ਚਾਲੀ ਹਜ਼ਾਰ। ਭਲੂਣ ਸੂਈ ਆ, ਚਾਰ ਦੰਦ ਪੱਠ ਆ ਜੇ, ਦੋ ਬੱਚੇ ਨੇ ਬੱਕਰੇ,
ਨਾਲ ਕਈ ਆ ਇਹਦੇ ਦੰਦ?
ਦੰਦ ਛੇ, ਚਾਰ ਅਮਲਾ ਦਾ, ਭਲੂਣ ਹੀ ਸੂਈ ਆ, ਚਾਰ ਦੰਦ ਹੀ ਆ ਬਈ।
ਚਾਰ ਦੰਦ ਹੈਗੀ।
ਹਾਂ,
ਠੀਕ ਹੈ, ਚਾਲੀ ਹਜ਼ਾਰ। ਸੂਈ ਨੂੰ ਕਿੰਨੇ ਦਿਨ ਹੋ ਗਏ?
ਚਾਲੀ ਹਜ਼ਾਰ। ਸੂਈ ਨੂੰ ਵੀਰੇ ਹੋ ਗਿਆ ਹਫਤਾ ਕਾ।
ਹਫਤਾ ਹੋ ਗਿਆ।
ਹਾਂ, ਭਲੂਣ ਸੂਈ ਆ।
ਛੱਡ ਛੱਡ ਫਿਰ ਇਹਨੂੰ ਵੀ ਲੈ।
ਹਾਂ, ਆ ਲੋ, ਆ ਸੂਣ ਵਾਲੀ ਆ ਵੀਰੇ, ਇਹ ਤਿੰਨ ਮਹੀਨਿਆਂ ਦੀ ਗੱਭਣ ਆ ਵੀਰੇ।
ਇਹਨੂੰ ਇਹਨੇ ਕਦੋਂ ਸੂ ਪੈਣਾ? ਠੀਕ ਹੈ, ਚੱਕ ਬਈ, ਚਿੱਟੇ ਚੋਕਲੇਟੀ ਰੰਗ ਦੀ।
ਹਾਂ ਹਾਂ,
ਇੱਕ ਫਿਰ ਵੀ ਨੇ ਵੀਰੇ। ਆ ਜਾਓ ਬਾਈ।
ਆਹ ਦੇਖੋ ਵੀਰੇ, ਇੱਕ ਇਹ ਆ ਗੱਭਣ,
ਹੂੰ, ਇਹਦਾ ਕੀ ਮੰਗਿਆ?
ਇਹਦਾ ਪੈਂਤੀ ਹਜ਼ਾਰ ਰੁਪਇਆ ਮੰਗਿਆ ਵੀਰੇ।
ਇਹ ਕੀ ਗੱਲ ਬਾਈ?
ਹਾਂ, ਚੰਗੇ ਕੱਦ ਕਾਠ ਦੀ ਬੱਕਰੀ ਆ ਵੀਰੇ।
ਹਾਂ, ਗੱਬਣ ਵੀ ਆ?
ਹਾਂ, ਚਾਰ ਮਹੀਨਿਆਂ ਦੀ ਗੱਭਣ, ਚਾਰ ਮਹੀਨਿਆਂ ਦੀ।
ਚਾਰ ਸੂ ਪੈਣਾ ਯਾਨੀ ਕਿ ਮਹੀਨੇ ਤੱਕ।
ਹਾਂ ਹਾਂ, ਸੂਪਣਾ।
ਦੰਦਾਂ ਦੀ ਅੱਠ ਦੰਦ।
ਦੰਦਾਂ ਦੀ ਅੱਠ ਆ ਵੀਰੇ ਪੂਰੀ।
ਓਕੇ, ਲੈ ਵੀ ਰੇਟ ਹੀ ਦਿਖਾ ਰਿਹਾ ਮੈਂ ਤੁਹਾਨੂੰ ਸਾਰੇ।
ਹਾਂ,
ਇਹ ਤਾਂ ਦਿਖਾਈ ਹੋਈ ਅਸੀਂ।
ਆ ਹਾਂ, ਕੋਈ ਨਹੀਂ, ਆ ਹੋਰ ਦਿਖਾ ਦੇ ਵੀਰੇ, ਆ ਮਾਰ ਦੇ ਕੈਮਰਾ।
ਆ ਆਈ ਦੀ ਦੱਸ ਬਾਬਾ।
ਇਹਦੇ ਮਗਰ ਪੱਠ ਆ ਵੀਰੇ, ਆ ਬੈਠੀ ਆ, ਪੱਠ ਵੀ ਬਹੁਤ ਚੰਗੀ ਆ ਗਈ। ਹਾਂ ਹਾਂ, ਕੋਲੇ ਬੈਠਾ, ਕੋਲੇ ਬੈਠਾ। ਪੱਠ ਕਾਲੀ ਨਹੀਂ, ਕਾਲਾ।
ਇਹ ਬੱਚੇ
ਹਾਂ, ਇਹ ਬੱਚਾ ਉਹ ਜਿਹੜਾ ਖੜਾ ਜੀ ਐਸ ਬੱਕਰੀ ਦਾ ਆ,
ਆ ਬੱਚੇ। ਹੂੰ ਆ ਕਾਲਾ ਬੱਚਾ ਕੀ ਦਾ?
ਕਾਲਾ ਪੱਠ ਦਾ।
ਆ ਬੱਕਰੀ ਦਾ, ਆ ਬੜੇ ਕੰਨਾਂ ਵਾਲੀ ਦਾ ਬਾਈ ਕਾਲਾ ਬੱਚਾ ਹੈਗਾ।
ਹਾਂ ਵੀਰੇ, ਹਾਂ ਆਹ ਕਾਲੀ ਬੱਕਰੀ ਆ ਵੀਰੇ, ਇਹਦਾ ਹੀ ਪੈਂਤੀ ਹਜ਼ਾਰ ਰੁਪਇਆ ਵੀਰੇ।
ਇਹਦਾ ਕੀ ਮੰਗਿਆ ਹੈਗਾ ਕੱਟੇ ਕੰਨ ਵਾਲੀ ਦਾ? ਠੀਕ ਆ, ਹਾਂ ਸਹੀ ਗੱਲ ਆ।
ਪੱਠ ਬਹੁਤ ਚੰਗੀ ਆ ਮਗਰ। ਹਾਂ,
ਆ ਇਹਦਾ ਬਾਈ?
ਇਹ ਵੀਰੇ ਇੱਕ ਬੱਚਾ ਇਹਦੇ ਮਗਰ, ਦੂਜਾ ਸੂਆ ਸੂਈ ਆ, ਛੇ ਦੰਦ ਆ, ਇਹਦਾ ਹੀ ਪੈਂਤੀ ਆ ਵੀਰੇ।
ਹੂੰ ਹੂੰ ਅੱਛਾ, ਦੜੇ ਦਾ ਕੀ ਰੇਟ ਆ ਬਾਈ?
ਹਾਂ, ਚੰਗੀਆਂ ਬੱਕਰੀਆਂ ਸਾਰੀਆਂ। ਦੜਾ ਦੇ ਦਾਂਗੇ ਵੀਰੇ ਪੱਚੀ ਹਜ਼ਾਰ ਨੂੰ।
ਪੱਕੀ ਗੱਲ ਆ?
ਹਾਂ,
ਕਿੰਨੇ ਨਗ ਨੇ ਦੜੇ ਤੇ?
ਦੜੇ ਦੇ ਨਾਲ, ਇੱਕ ਮਿੰਟ, ਦੜੇ ਦੇ ਨਾਗ ਨੇ ਦੋ, ਚਾਰ, ਛੇ, ਅੱਠ, ਦਸ ਨਾਗ ਨੇ ਵੀਰੇ।
ਦਸ ਨਗ।
ਹਾਂ, ਦਸਾਂ ਦੇ ਮਗਰ ਨੇ ਬੱਚੇ ਛੇ,
ਠੀਕ ਹੈ।
ਵਿੱਚ ਚਾਰ ਬੱਕਰੀਆਂ ਸੂਣ ਵਾਲੀਆਂ ਨੇ।
ਸੋਲਾਂ ਨਗ ਆ, ਚਾਰ ਸੂਣ ਵਾਲੀਆਂ ਵੀ ਆ।
ਬਾਕੀ ਮਾਨਤਾਨ ਹੋਰ ਵੀ ਹੋ ਜਾਊਗਾ ਬਾਈ ਜੇ ਬੰਦਾ ਲਊਗਾ ਨਾ।
ਹਾਂ ਵੀਰੇ, ਸੌਂਦੇ ਵਾਲਾ ਵੀਰੇ।
ਪਿੰਡ ਕਿਹੜਾ ਜੀ ਆਪਣਾ?
ਨੰਬਰ ਆਪਣਾ ਪਚਾਨਵੇਂ ਨੌ ਸੌ ਤੇਈ ਤਰਵੰਜਾ ਜ਼ੀਰੋ ਜ਼ੀਰੋ ਛੇ, ਪਚਾਨਵੇਂ ਨੌ ਸੌ ਤੇਈ ਤਰੇਪਨ ਡਬਲ ਜ਼ੀਰੋ ਛੇ।
ਹੂੰ ਠੀਕ ਹੈ। ਨਗ ਬਾਈ ਸੋਹਣੇ ਸੀ ਬਾਈ ਦੇ ਕੋਲੇ, ਧੰਨਵਾਦ ਕਰ ਦਿਆਂਗੇ। ਤੇ ਮੁੱਲਾਪੁਰ ਬੱਕਰੀਆਂ ਦੀ ਮੰਡੀ ਤੇ ਪਹੁੰਚਿਆ ਕਰੋ। ਧੰਨਵਾਦ। ਸ਼ਨੀਵਾਰ ਨੂੰ ਲੱਗਦੀ ਹੈ।